ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਏ। ਕਾਫੀ ਦਿਨ ਪਹਿਲਾਂ ਅਸੀਂ Punjab Fire and Emergency Service ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ, ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ, ਉਹਨਾਂ ਦੀ ਜਿਹੜੀ ਮਿਆਦ ਸੀਗੀ, ਉਹਨਾਂ ਦੀ ਸਮਾਂ ਸੀਮਾ ਸੀਗੀ, ਉਹ 1 ਸਾਲ ਸੀ। ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ, ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ। ਉਹਦੇ ਲਈ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ। ਸਾਰੇ ਰੂਲ ਅਮੈਂਡ ਕੀਤੇ ਨੇਗੇ। ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਹੈਗਾ, ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ। 3 ਸਾਲ, ਘੱਟੋ ਘੱਟ 3 ਸਾਲ ਜਾਂ 5 ਸਾਲ। ਯਾਨੀ ਕਹਿਣ ਦਾ ਭਾਵ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ, ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋਊ। ਯਾਨੀ 1 ਸਾਲ ਦੀ ਸ਼ਰਤ ਜਿਹੜੀ ਸੀਗੀ, ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ। ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ, ਪੰਜਾਬ ਦਾ ਜਿਹੜਾ ਕਾਰੋਬਾਰ ਆ, ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ। ਔਰ ਬਾਰ-ਬਾਰ ਲੋਕਾਂ ਨੂੰ, ਬਾਰ-ਬਾਰ ਇੰਡਸਟਰੀਲਿਸਟ ਨੂੰ, ਬਾਰ-ਬਾਰ ਟ੍ਰੇਡਰਸ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣੇ। ਔਰ ਇਹਦੇ ਨਾਲ ਜਿੱਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਊਗੀ, ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਾਤਮਾ ਹੋਊਗਾ। ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਨੇ, ਪੰਜਾਬ ਦੀ ਕੈਬਨਿਟ ਨੇ ਕੀਤਾ ਗਿਆ। ਔਰ ਇਸ ਤੋਂ ਬਿਨਾਂ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 1965, ਇਹਦੇ ਅੰਦਰ ਸੋਧ ਕੀਤੀ ਗਈ ਆ। ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ, ਦੋਨਾਂ ਦੀ ਕੰਟਰੀਬਿਊਸ਼ਨ ਆ, ਪਹਿਲਾਂ ਕੰਟਰੀਬਿਊਸ਼ਨ ਸੀ 10 ਰੁਪਏ, ਹੁਣ ਉਹ ਵਧਾ ਕੇ EMPLOYEE ਦੀ 20 ਕੀਤੀ ਗਈ ਆ। ਔਰ ਇਹਦੇ ਨਾਲ ਹੀ ਜਿਹੜੀ, ਸੌਰੀ, 5 ਰੁਪਏ ਸੀ ਜਿਹੜੀ EMPLOYEE ਦੀ ਜਿਹੜੀ ਕੰਟਰੀਬਿਊਸ਼ਨ ਸੀ, ਉਹ 5 ਰੁਪਏ ਸੀ, ਉਹ ਵਧਾ ਕੇ 10 ਰੁਪਏ ਕੀਤੀ ਗਈ ਆ। EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ? 20 ਰੁਪਏ ਸੀ। ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ, ਉਹ ਵਧਾ ਕੇ 40 ਰੁਪਏ ਕੀਤੀ ਗਈ ਆ। ਇਹ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰਪੋਜ਼ਲ ਆਈ ਸੀਗੀ। ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਹੁੰਦੀਆਂ ਨੇਗੀਆਂ, ਬਹੁਤ ਸਾਰੀਆਂ ਲੇਬਰ ਦੀਆਂ ਵੈਲਫੇਅਰ ਦੀਆਂ ਸਕੀਮਾਂ ਹੁੰਦੀਆਂ ਨੇਗੀਆਂ, ਕਿਉਂਕਿ ਇਹ 2014 ਤੋਂ ਬਾਅਦ ਹੁਣ 2025 ਆ ਗਿਆ, ਲਗਭਗ 9 ਸਾਲ ਦਾ ਇੱਕ ਵੱਡਾ ਵਕਫਾ ਗਾ। 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਧਾ ਨਹੀਂ ਕੀਤਾ ਗਿਆ ਸੀਗਾ। ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ, ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ, ਉਹ 5 ਰੁਪਏ ਤੋਂ ਵਧਾ ਕੇ ਉਹਦੀ 10 ਰੁਪਏ ਕਰੂਗਾ ਕੰਟਰੀਬਿਊਸ਼ਨ। ਔਰ ਜਿਹੜਾ ਉਹਦਾ EMPLOYER ਆ, ਜਿਹੜਾ ਉਹਦਾ ਮਾਲਕ ਆ, ਜਿੱਥੇ ਉਹ ਕੰਮ ਕਰਦਾਗਾ, ਫੈਕਟਰੀ 'ਚ ਕੰਮ ਕਰਦਾ, ਅਰਧ ਸਰਕਾਰੀ ਅਦਾਰਿਆਂ 'ਚ ਕੰਮ ਕਰਦਾਗਾ, ਔਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ। ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ, ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ, ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇਗੇ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇਗੀਆਂ, ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਨੇਗੇ ਉਹ ਸਾਡੇ EMPLOYEES ਦੇ ਉੱਤੇ, ਸਾਡੇ ਲੇਬਰ ਦੇ ਉੱਤੇ ਕੰਮ ਆਉਣਗੇ। ਇਸ ਤੋਂ ਬਿਨਾਂ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ PRTPD act ਆ, ਜਿਹੜਾ Punjab Regional Planning and Development Board ਆਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, GMADA, GLADA, Patiala Development Authority, Bathinda Development Authority, Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ Dera Baba Nanak Urban Development Authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ, ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਨੇਗੇ ਔਰ ਕੰਮ ਕਰਨ ਦੇ ਲਈ, ਇਹ ਸਾਰੀਆਂ ਅਥਾਰਟੀਆਂ ਨੂੰ ਚੇਅਰ ਕਰਨ ਦੇ ਲਈ, ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ, ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ। ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇਗੇ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸ ਦੀ ਪ੍ਰਵਾਨਗੀ ਦੇ ਨਾਲ। ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਆ, ਬਾਅਦ ਦੇ ਵਿੱਚ ਉਹ ਸਾਰੇ ਪਲਾਨ ਜਿਹੜੇ ਨੇਗੇ ਕੈਬਨਿਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ। ਇਹ ਵੀ ਇੱਕ ਬਹੁਤ ਵੱਡੀ ਮੈਂ ਸਮਝਦਾ ਅੱਜ ਤਬਦੀਲੀ ਜਿਹੜੀ ਹੈ ਇਸ ਐਕਟ 'ਚ ਕੀਤੀ ਗਈ ਆ। ਇਸ ਤੋਂ ਬਿਨਾਂ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ, ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ, ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਿਟ ਹੋਈ ਸੀ, ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ, ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30,000 ਨੌਕਰੀਆਂ ਦਾ ਇਸ਼ਤਿਹਾਰ ਜਾਰੀ ਕੀਤਾ ਸੀ। ਉਸ ਮੀਟਿੰਗ ਦੇ ਅੰਦਰ 30,000 ਲੋਕਾਂ ਨੂੰ ਅਸੀਂ ਇੰਪਲਾਈਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਉਹ ਅੱਜ ਮੈਂ ਸਮਝਦਾ 54,000 ਤੋਂ ਪਾਰ ਕਰ ਗਈ ਆ। ਉਸੇ ਲੜੀ ਤਹਿਤ, ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਲਗਭਗ 500 ਨਵੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਆ। 500 ਨਵੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ, ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ 2929, ਵਾਰਡਰ ਜਿਹੜੇ ਨੇਗੇ ਉਹ 451, ਮੈਟਰਨ ਜਿਹੜੇ ਨੇ 20, ਕੁੱਲ 500 ਅਸਾਮੀਆਂ ਦੀ ਰਚਨਾ ਕੀਤੀ ਗਈ ਆ, ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ-ਮੋਟੇ ਕ੍ਰਾਈਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇਗੇ। ਸੋ ਇਹ ਅਸੀਂ 500 ਅਸਾਮੀਆਂ ਦੀ ਰਚਨਾ ਕੀਤੀ ਆ। ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਮੁੰਡੇ ਕੁੜੀ ਨੂੰ ਜਿੱਥੇ ਰੁਜ਼ਗਾਰ ਮਿਲੂਗਾ, ਮੈਂ ਸਮਝਦਾ ਉੱਥੇ ਜਿਹੜੀ ਜੇਲ੍ਹਾਂ ਦੇ ਅੰਦਰ ਛੋਟੀ-ਮੋਟੀ ਘਟਨਾਵਾਂ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪੱਧਰ ਤੇ ਠੱਲ ਮਿਲੂਗੀ। ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਆਨਰੇਬਲ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ। ਇਸ ਤੋਂ ਬਿਨਾਂ ਜਿਹੜੀ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਨੂੰ, ਉਸ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਇੱਕ ਸਾਡੀ ਪੰਜਾਬ ਦੀ ਕੈਬਨਿਟ ਕਮੇਟੀ ਬਣੀ ਸੀ, ਕੈਬਨਿਟ ਸਬ ਕਮੇਟੀ। ਉਸ ਕਮੇਟੀ ਨੂੰ ਵੀ ਅੱਜ ਕਾਰਜਵਾਹਕ ਜਿਹੜੀ ਆ ਪ੍ਰਵਾਨਗੀ ਮਿਲੀ ਆ, ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ, ਕੈਬਨਿਟ ਕੁਲੀਗ ਜਿਹੜੇ ਨੇਗੇ, ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ। ਇਹਦਾ ਪੂਰਾ ਅਸੀਂ ਰੂਪਰੇਖਾ ਤਿਆਰ ਕੀਤੀ ਹੈ ਕਿ ਆਉਣ ਵਾਲੇ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ 3 ਮਹੀਨੇ ਕੰਮ ਕੀਤਾ ਗਿਆ, ਉਸੇ ਤਰ੍ਹਾਂ ਕੰਮ ਕਰੂਗੀ। ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਆ, ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ। ਇਸ ਤੋਂ ਬਿਨਾਂ ਅਹਿਮ ਫੈਸਲਾ ਲੈਂਦਿਆਂ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ, ਪੰਜਾਬ ਦੀ ਇੰਡਸਟਰੀ ਦੇ ਹੱਕ ਵਿੱਚ ਇੱਕ ਅਹਿਮ ਫੈਸਲਾ ਲੈਂਦਿਆਂ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਬਣੇ ਹੋਏ ਨੇਗੇ, 1952 ਦੇ ਰੂਲਸ ਬਣੇ ਹੋਏ ਨੇ, ਜਿਹਦਾ ਨਿਜ਼ਮ 2A, ਨਿਜ਼ਮ 2 3A, rule 4 ਤੇ ਰੂਲ 102 ਦੇ ਵਿੱਚ ਸੋਧਾਂ ਕੀਤੀਆਂ ਗਈਆਂ ਨੇਗੀਆਂ, ਕਿਉਂਕਿ ਜਿਹੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ਿਆਂ ਦੀ ਪ੍ਰਵਾਨਗੀ ਸੀਗੀ, ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ, ਜਿਹਦੇ ਅੰਦਰ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ, ਸੌਰੀ, 45 ਡੇ ਦੇ ਅੰਦਰ ਪ੍ਰਵਾਨਗੀਆਂ ਦੇਣੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ, ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ ਉਹ ਇੱਕ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ।